ਹੈ। ਮੁੱਲ ਪੈਣ ਸਰੀਰਾਂ ਦੇ, ਲਾਉਂਦੇ ਜੋ ਮਿਹਨਤ ਉੱਠ ਕੇ ਤੜਕੇ, ਤਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਹੀ ਜਾਂਦੇ ਨੇ ਮਨਮਾਨੀ। ਰਾਜੇ ਖੇਲੇ ਹੱਟ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਰਾਜੇ ਖੇਲੇ ਹੱਟ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਲੱਗਦਾ ਕਹਿੰਦੇ ਜ਼ੋਰ ਦੋ ਖਿਡਾਰੀਆਂ ਦੇ ਵਿਚਕਾਰ, ਪਰ ਤਗੜਾ ਨੰਬਰ ਮੁੰਡਾ ਕਹਿੰਦੇ ਜੋੜ ਗਿਆ ਆਪਣੀ ਕਹਿੰਦੇ ਟੀਮ ਦੇ ਲਈ। ਰੇਡ ਪਾਉਣ ਦੇ ਲਈ ਇਧਰਲੇ ਪਾਸੇ ਕਹਿੰਦੇ ਖਿਡਾਰੀ ਫੇਰ ਕਹਿੰਦੇ ਤਿਆਰ ਬਰ ਤਿਆਰ ਹੈ। ਚਾਰ ਜਣ ਦੀ ਕਹਿੰਦੇ ਘੁੰਮਦੀ ਹੋਈ ਚੈਨ। ਬਾਬਾ ਭਾਈ ਕਹਿੰਦੇ ਝਾਊ ਜੀ ਦੀ ਬਹੁਤ ਵੱਡੀ ਕਿਰਪਾ, ਕਹਿੰਦੇ ਭਾਈ ਬਖਤੌਰ ਦੀ ਕਹਿੰਦੇ ਧਰਤੀ।
ਆਓ ਕਹਿੰਦੇ ਜ਼ਿਕਰ ਹੁੰਦਾ ਬਾਈ ਜੀ, ਬੜੇ ਸਾਹਿਬ ਤੇ ਰੋੜੀ ਵਾਲੇ ਮੁੰਡੇ ਗਰਾਊਂਡ 'ਚ ਆ ਜਾਣੇ, ਦੋਨੇ ਟੀਮਾਂ ਸਕਰੈਚ ਹੋਣਗੀਆਂ। ਬੜੇ ਸਾਹਿਬ ਤੇ ਰੋੜੀ ਦਾ ਦੂਜਾ ਮੈਚ ਹੋਣਾ ਹੈ, ਤੀਜਾ ਮੈਚ ਹੋਣਾ ਬੋੜਾਵਾਲ ਤੇ ਕੋਟੜੇ ਦਾ ਖੇਡਿਆ ਜਾਵੇਗਾ। ਬੋੜਾਵਾਲ ਤੇ ਕੋਟੜੇ ਦੇ ਮੁੰਡੇ ਗਰਾਊਂਡ ਦੇ ਲਾਗੇ ਆ ਜਾਣਾ। ਮੇਰੀ ਬੇਨਤੀ ਹੈ ਬਾਈ ਜੀ, ਰੋੜੀ ਤੇ ਬੜੇ ਸਾਹਿਬ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ। ਰੋੜੀ ਤੇ ਬੜੇ ਸਾਹਿਬ ਦਾ ਦੂਜਾ ਮੈਚ ਹੋਣਾ। ਲਓ ਸਾਹਮਣੇ ਕਹਿੰਦੇ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ ਆ। ਇਹ ਕੁਲਵੀਰ ਮੈਕ ਦੀ ਸੁੱਚਾ ਕਰਨੀ ਨੌਜਵਾਨਾਂ। ਲਓ ਕੋਟ ਫਤਿਹ ਵਾਲਾ ਕਹਿੰਦੇ ਨੌਜਵਾਨ, ਕਦੇ ਮੀਣੇ ਵਰਗਿਆਂ ਦੀ ਗੱਲ ਹੋਈ ਆ, ਕਦੇ ਕਾਲੇ ਦੀਆਂ ਗੱਲਾਂ ਚੱਲੀਆਂ ਮੇਰੇ ਮਿੱਤਰੋ। ਲਓ ਸਾਹਮਣੇ ਮੁੰਡਾ ਕਹਿੰਦੇ ਬਸਰੇ ਪਿੰਡ ਵਾਲਾ, ਜਿਹੜੇ ਹਰਿਆਣੇ ਵਾਲਾ।
ਆਓ ਕਰਾਉਂਦਾ ਕਹਿੰਦੇ ਬੱਲੇ ਬੱਲੇ, ਤਗੜਾ ਜੱਫਾ ਲਾ ਗਿਆ ਹੈ, ਆਪਣੀ ਟੀਮ ਲਈ ਕਹਿੰਦੇ ਨੰਬਰ ਜੋੜ ਗਿਆ ਹੈ। ਇਧਰਲੇ ਪਾਸੇ ਕਹਿੰਦੇ ਰੇਡ ਪਾਉਣ ਲਈ ਖਿਡਾਰੀ ਕਹਿੰਦੇ ਵਧਿਆ ਹੋਇਆ ਹੈ। ਮੁੰਡੇ ਕਹਿੰਦੇ ਚਾਰ ਜਾਫੀ ਨੇ, ਹਰ ਗੱਲ ਝੁਕਿਆ ਹੈ, ਪੱਟਾਂ ਦੇ ਕਹਿੰਦੇ ਦਰਸ਼ਨ ਕਰਾਏ ਆ। ਇਧਰਲੇ ਪਾਸੇ ਧਰਤੀ ਕਹਿੰਦੇ ਭਾਈ ਬਖਤੌਰ ਦੀ, ਇੱਕ ਪਾਸੇ ਕਹਿੰਦੇ ਜ਼ਿਲ੍ਹਾ ਬਠਿੰਡਾ, ਦੂਜੇ ਪਾਸੇ ਹਰਿਆਣਾ, ਟੱਕਰ ਮਾਨਸਾ ਦੇ ਵਿੱਚ ਹੈ, ਚਾਰ ਜਾਫੀ। ਹਾਏ ਓ ਮੇਰੇ ਰੱਬਾ, ਕੱਲੇ ਨੂੰ ਕੱਲਾ ਹੈ। ਕੱਲਾ ਕਹਿਰਾ ਜੱਟ ਵੇਖ ਕੇ ਸਾਰੇ ਪਿੰਡ ਨੇ ਬੋਲਤਾ ਧਾਵਾ। ਕੱਲਾ ਕਹਿਰਾ ਜੱਟ ਵੇਖ ਕੇ ਸਾਰੇ ਪਿੰਡ ਨੇ ਬੋਲਤਾ ਧਾਵਾ।
ਆਓ ਕਹਿੰਦੇ ਸੱਤੂ ਦੀ ਕਬੱਡੀ ਪੈ ਰਹੀ ਹੈ, ਬੜੇ ਸਾਹਿਬ ਤੇ ਰੋੜੀ ਵਾਲੇ ਮੁੰਡੇ ਆਉਂਦੀ ਗਰਾਊਂਡ 'ਚ। ਬੜੇ ਸਾਹਿਬ ਤੇ ਰੋੜੀ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ। ਇਹ ਸੱਤੂ ਹੈ ਕਹਿੰਦੇ ਸੰਦੋਹੇ ਵਾਲਾ। ਆਓ ਕਹਿੰਦੇ ਕਬੱਡੀ ਪਾ ਰਿਹਾ ਹੈ। ਇਹ ਵੀ ਚੱਕਾਂ ਵਾਲੇ ਲਾਡੀ ਦਾ ਉਸਤਾਦ ਹੈ, ਇਹਦਾ ਵੀ ਜ਼ਿਕਰ ਹੁੰਦਾ ਹੈ। ਲਓ ਕਹਿੰਦੇ ਸੱਤੂ ਸੰਦੋਹੇ ਵਾਲਾ ਅੱਜ ਦੀ ਤਰੀਕ ਦਾ ਚੋਟੀ ਦਾ ਰੇਡਰ ਹੈ। ਆਹ ਕਬੱਡੀ ਪਾਉਂਦੀ ਵਧਿਆ ਹੋਇਆ। ਲਓ ਸਾਹਮਣੇ ਵਾਹ ਇਹ ਮੁੰਡਿਆ, ਪਾਸੇ ਪਿੰਡ ਵਾਲਾ ਟਰਾਈ ਕਰਦਾ ਹੈ। ਨੰਬਰ ਕਿਤੇ ਸਿਰੇ ਦਾ। ਤੀਜਾ ਮੈਚ ਘੁੰਮਣ ਕਲਾਂ ਤੇ ਕਹਿੰਦੇ ਮੇਰੇ ਮਿੱਤਰੋ ਘੋਕਣੀ, ਚੌਥਾ ਮੈਚ ਬੋੜਾਵਾਲ ਤੇ ਕੋਟੜਾ। ਇਹ ਸਾਰੀਆਂ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਜਿਹੜਾ ਅਗਲਾ ਮੈਚ ਹੋਣਾ ਉਹ ਬੜੇ ਸਾਹਿਬ ਤੇ ਰੋੜੀ ਦਾ ਖੇਡਿਆ ਜਾਵੇਗਾ। ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਬੜੇ ਸਾਹਿਬ ਤੇ ਰੋੜੀ। ਸਾਊਂਡ ਵਾਲਾ ਵੀਰ ਸਟੇਜ ਵਾਲੇ ਮਾਈਕ ਤੇ ਸੈੱਲ ਪਾ ਦੇਗਾ। ਲਓ ਨੰਬਰ ਦੀਪਕ ਦਾ। ਅਗਲੀ ਕਬੱਡੀ ਪੈਂਦੀ ਤੇ ਸ਼ੇਰ ਦੇ ਕਹਾਣੀ
ਲਓ ਸਾਹਮਣੇ ਬਾਈ, ਥੋੜੀ ਆਵਾਜ਼ ਅਪ ਕਰਿਓ ਜੀ ਮਾਈਕ ਦੀ, ਸਾਊਂਡ ਇਧਰਲੇ ਸਟੇਜ ਵਾਲੇ ਮਾਈਕ ਦੀ ਥੋੜੀ ਆਵਾਜ਼ ਜੀ ਅਪ ਕਰ ਦਿਓ ਭਰਾ ਬਣ ਕੇ। ਭਰਪਣ ਬਾਈ ਕਿੱਥੇ ਹੈ? ਉਹ ਸਟੇਜ ਤੇ ਆ ਜਾਓ ਭਰਪਣ ਬਾਈ, ਆਵਾਜ਼ ਅਪ ਕਰ ਦਿਓ ਜੀ ਸਾਊਂਡ ਵਾਲੇ ਮਾਈਕ ਦੀ। ਬਹੁਤ ਬਹੁਤ ਧੰਨਵਾਦ ਜਿਹੜਾ ਹੁਣ ਬੇਨਤੀ ਹੈ ਜੀ, ਭਰਪਣ ਬਾਈ ਸਾਡਾ ਜ਼ਰੂਰ ਪਹੁੰਚ ਜਾਵੇ। ਹਾਂਜੀ ਕਾਲੇ ਬਾਈ।
ਲਓ ਸਾਹਮਣੇ ਕੋਟ ਫੱਤੇ ਵਾਲੇ ਦੀ ਰੇਡ ਪੈਂਦੀ ਮੈਨੂੰ ਲੱਗਦਾ ਹੈ। ਮੁੰਡਾ ਕਹਿੰਦੇ ਰੇਡ ਪਾਉਣ ਲਈ ਵਧੀਆ, ਪਰ ਇੱਕ ਨੇ ਕਹਿੰਦੇ ਟਰਾਈ ਸੋਹਣੀ ਕੀਤੀ ਹੈ, ਗਿੱਟਾ ਫੜਿਆ ਗਿਆ, ਲੱਗਦਾ ਹੋਇਆ ਜ਼ੋਰ ਕਾਲੇ ਬਾਈ ਇਧਰਲੇ ਪਾਸੇ ਢੋਲੇ ਕਿਤੇ ਸੱਜੇ ਕਿਤੇ ਖੱਬੇ, ਪਰ ਨੰਬਰ ਕਹਿੰਦੇ ਰੇਡਰ ਲਈ ਆਪਣੀ ਟੀਮ ਲਈ ਕਹਿੰਦੇ ਜੋੜ ਗਿਆ। ਰੇਡ ਪਾਉਣ ਲਈ ਫੇਰ ਹਰਿਆਣੇ ਵਾਲਾ ਕਹਿੰਦੇ ਵਧਿਆ ਹੋਇਆ। ਮਾੜੀ ਜੱਟ ਦੀ ਹਿੰਦ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ, ਮਾੜੀ ਜੱਟ ਦੀ ਹਿੰਦ ਕੁੜੇ।
ਆਹ ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ, ਉਧਰ ਸੁੱਖੀ ਵਰਗੇ ਆ। ਹੁਣ ਕੌਣ ਜੱਫਾ ਲਾਵੇਗਾ? ਆਹ ਕਹਿੰਦੇ ਡਬਲ ਟੱਚ ਹੋਇਆ ਤੇ ਨੰਬਰ ਕਹਿੰਦੇ ਰੇਡਰ ਦਾ ਆ ਰਵੀ ਆ। ਇਹਦਾ ਕਹਿੰਦੇ ਕੋਟ ਫੱਤਾ ਪਿੰਡ ਆ। ਲਓ ਰਵੀ ਕਹਿੰਦੇ ਕੋਟ ਫੱਤੇ ਵਾਲਾ ਕਬੱਡੀ ਪਾਉਣ ਲਈ ਮੁੰਡਾ ਕਹਿੰਦੇ ਵਧਿਆ ਹੋਇਆ। ਬਾਈ ਜੀ, ਰੋੜੀ ਤੇ ਪਰੇ ਸਾਹਿਬ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਨਹੀਂ ਦੋਨੇ ਟੀਮਾਂ ਪ੍ਰਬੰਧਕ ਕਹਿੰਦੇ ਸਕਰੈਚ ਹੋਣੀਆਂ ਨੇ। ਰੋੜੀ ਤੇ ਪਰੇ ਸਾਹਿਬ ਵਾਲੇ ਮੁੰਡੇ ਉਹ ਗਰਾਊਂਡ ਦੇ ਵਿੱਚ ਆ ਜਾਣ। ਰੋੜੀ ਤੇ ਕਹਿੰਦੇ ਪਰੇ ਸਾਹਿਬ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਲਓ ਕਹਿੰਦੇ ਕਬੱਡੀ ਪੈਂਦੀ ਆ ਇਧਰਲੇ ਪਾਸੇ, ਮੁੰਡੇ ਨੇ ਕਹਿੰਦੇ ਸਿਰੇ ਦਾ ਜੱਫਾ ਲਾ ਦਿੱਤਾ। ਆਹ ਬਸਰੇ ਪਿੰਡ ਵਾਲੇ ਨੇ ਗੱਲ ਕਹਿੰਦੇ ਟਿਕਾਣੇ ਲਾ ਦਿੱਤੀ ਆ।
ਗੱਲ ਕਹਿੰਦੇ ਟਿਕਾਣੇ ਲਾ ਦਿੱਤੀ ਹੈ। ਲੈ ਵੀ ਭਾਈ ਬਖਤਾਵਰ ਵਾਲੇ, ਅਜੇ ਤੱਕ ਜੱਫਾ ਨਹੀਂ ਲੱਗਿਆ। ਭਾਈ ਬਖਤਾਵਰ ਵਾਲੇ ਜੇ ਜੱਫਾ ਨਹੀਂ ਲੱਗਿਆ, ਜੇ ਆਹ ਮੁੰਡੇ ਨੂੰ ਜੱਫਾ ਲੱਗ ਜੇ ਨਾ, ਗੱਲ ਟਿਕਾਣੇ ਲੱਗ ਜਾਣੀ ਹੈ। ਚਾਰ ਜਾਫੀ ਮੁੰਡੇ ਭਾਈ ਬਖਤਾਵਰ ਵਾਲੇ ਕਹਿੰਦੇ ਤਿਆਰ ਬਰ ਤਿਆਰ ਹੈ। ਪੈਂਦੀ ਹੋਈ ਰੇਡ ਹੈ, ਕੌਣ ਜਾਫੀ ਕਰਾਊ ਬੱਲੇ ਬੱਲੇ? ਇਹ ਕਹਿੰਦੇ ਟਰਾਈ ਵੱਡੀ ਕੀਤੀ, ਪਰ ਨੰਬਰ ਕਹਿੰਦੇ ਰੇਡਰ ਆਪਣੀ ਟੀਮ ਲਈ ਕਹਿੰਦੇ ਜੋੜ ਗਿਆ। ਲੈ ਵੀ ਕਾਲੇ ਇਧਰਲੇ ਪਾਸੇ ਕਹਿੰਦੇ ਰੇਡ ਪਾਉਣ ਲਈ ਖਿਡਾਰੀ ਕਹਿੰਦੇ ਫੇਰ ਜਿਹੜਾ ਕਹਿੰਦੇ ਵਧਿਆ ਹੋਇਆ ਹੈ।
ਆਹ ਕਹਿੰਦੇ ਸੱਤੂ ਸੰਦੋਹੇ ਵਾਲਾ ਕਹਿੰਦੇ ਕਬੱਡੀ ਪਾ ਰਿਹਾ। ਆਹ ਕਹਿੰਦੇ ਸੱਤੂ ਦੀ ਕਬੱਡੀ ਪੈ ਰਹੀ ਆ। ਇਹ ਕਹਿੰਦੇ ਸੰਦੋਹੇ ਵਾਲਾ ਕਹਿੰਦੇ ਸੱਤੂ ਫਿਰ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ। ਐ ਕਹਿੰਦੇ ਤਿੰਨ ਖਿਡਾਰੀ ਗੱਡੀ ਦੇ ਵਿੱਚ ਬਾਹਰੋਂ ਖੇਡਦੇ ਆ। ਮੇਰੀ ਬੇਨਤੀ ਹੈ, ਪਰੇ ਸਾਹਿਬ ਤੇ ਰੋੜੀ ਵਾਲੇ ਮੁੰਡੇ ਆਓ ਜੀ ਗਰਾਊਂਡ ਦੇ ਵਿੱਚ। ਪਰੇ ਸਾਹਿਬ ਤੇ ਰੋੜੀ ਦੀਆਂ ਟੀਮਾਂ ਉਹ ਗਰਾਊਂਡ ਦੇ ਵਿੱਚ ਆ ਜਾਣ। ਲਓ ਸਾਹਮਣੇ ਮੁੰਡੇ ਵਾਲਾ ਫਰਿਆਂ ਨੂੰ ਪੁੱਜ ਗਿਆ। ਤਕੜਾ ਕਰੋ ਜੀ ਪਰੇ ਸਾਹਿਬ, ਪਰੇ ਸਾਹਿਬ ਆ ਗਈ ਆ। ਤਕੜਾ ਕਰੋ ਜੀ ਪਰੇ ਸਾਹਿਬ ਤੇ ਰੋੜੀ ਆ ਗਈ ਆ। ਸੰਪਰਕ ਬਣਾਓ ਜੀ ਜੇ ਰੋੜੀ ਤੇ ਪਰੇ ਸਾਹਿਬ ਇਹ ਟੀਮਾਂ ਕਹਿੰਦੇ ਆ ਗਏ। ਮੇਰੀ ਸੁਣ ਲੈ, ਇੱਥੇ ਠੀਕ ਆ ਐਨ ਚੱਲੀ ਯਾਰ ਨੂੰ ਛੇੜਖਾਨੀਆਂ ਨਾ ਕਰ। ਲਓ ਕਹਿੰਦੇ ਕਬੱਡੀ ਪੈਂਦੀ ਆ ਇਧਰਲੇ ਪਾਸੇ ਮੇਰੇ ਮਿੱਤਰੋ। ਇਹ ਬੱਲੇ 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 ਬੱਲੇ।
ਬੱਲੇ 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 ਬੱਲੇ, ਟਿੱਪ ਟਿੱਪ ਚੋਵੇ ਮੁੜਕਾ, ਪਰ ਨੰਬਰ ਕਹਿੰਦੇ ਰੇਡਰ ਦਾ ਹੈ। ਲਓ ਉਧਰਲੇ ਪਾਸੇ ਕਹਿੰਦੇ ਰੇਡ ਪਾਉਣ ਦੇ ਲਈ।
ਤੀਜਾ ਮੈਚ ਜਿਹੜਾ ਢਿੱਡੂ ਖਿਡਾਰੀ ਮੁਸਤਫਾ ਲਾਵਾਂਗੇ, ਜਿਹੜਾ ਚੌਥਾ ਮੈਚ ਆ ਘੁੰਮਣ ਦਾ ਘੁਰਕਣੀ ਦਾ ਹੋਣਾ ਘੁਰਕਣੀ, ਜਿਹੜਾ ਕਹਿੰਦੇ ਮੈਚ ਹੋਣਾ ਬਰੇ ਸਾਹਿਬ ਤੇ ਰੋੜੀ ਦਾ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ। ਬਰੇ ਸਾਹਿਬ ਤੇ ਰੋੜੀ ਵਾਲੇ ਮੁੰਡੇ ਗਰਾਊਂਡ ਦੇ ਵਿੱਚ ਆ ਜਾਣਾ। ਲਓ ਕਹਿੰਦੇ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ। ਲੈ ਵੀ ਖਿਆਲ ਵਾਲਿਓ, ਮੈਚ ਵਧੀਆ ਲੱਗਦਾ, ਤਾੜੀਆਂ ਤੇ ਮਾਰ ਦੋ।
ਤਾੜੀਆਂ ਜ਼ੋਰ ਨਾਲ ਵੱਜਣੀਆਂ ਚਾਹੀਦੀਆਂ। ਪਹਿਲਾ ਮੈਚ ਸਮਾਪਤ ਹੈ, ਹਰਿਆਣੇ ਦੀ ਟੀਮ ਕਿਤੇ ਜੇਤੂ ਰਹੀ ਹੈ। ਲੈ ਵੀ ਕਾਲੇ, ਪਹਿਲੇ ਮੁਕਾਬਲੇ ਦੇ ਵਿੱਚ ਹਰਿਆਣੇ ਦੀ ਟੀਮ ਜਿਹੜੀ ਕਿਤੇ ਜੇਤੂ ਰਹੀ ਹੈ। ਗੋਲ ਜਿਹਾ ਦਾਇਰਾ ਵਿੱਚ ਹੰਦੇ ਦੋ ਦਿਸਦੇ, ਚੜ੍ਹ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ। ਜਾਵਾਂ ਬਲਿਹਾਰੀ ਜਿਹਦੇ ਕਾਹਦੀ ਦੀ ਕੱਢੀ ਹੈ, ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ।
ਆਓ ਜੀ, ਪਹਿਲੇ ਮੈਚ ਦੀ ਸਮਾਪਤੀ ਹੋ ਗਈ। ਰੋੜੀ ਦੀ ਟੀਮ ਗਰਾਊਂਡ 'ਤੇ ਆ ਗਈ ਹੈ। ਬਰੇ ਸਾਹਿਬ ਵਾਲੇ ਮੁੰਡੇ ਉਹ ਗਰਾਊਂਡ ਦੇ ਵਿੱਚ ਆ ਜਾਣ, ਰੋੜੀ ਦੀ ਟੀਮ ਆ ਗਈ ਆ। ਜਿਹੜਾ ਤੀਜਾ ਮੈਚ ਹੋਣਾ, ਮਾੜੀ ਮੁਸਤਫਾ ਤੇ ਝੰਡੂਕੇ, ਇਹ ਟੀਮਾਂ ਵੀ ਸੈਂਟਰ ਲਾਈਨ ਤੇ ਆ ਜਾਣਾ। ਜਿਹੜਾ ਤੀਜਾ ਮੈਚ ਹੋਣਾ, ਮਾੜੀ ਮੁਸਤਫਾ ਤੇ ਝੰਡੂਕੇ, ਇਹ ਟੀਮਾਂ ਵੀ ਸੈਂਟਰ ਲਾਈਨ ਤੇ ਆ ਜਾਣਾ।
ਵਧੀਆ ਲੱਗ ਰਿਹਾ ਮੈਚ ਵਧੀਆ ਮੈਚ ਚੱਲ ਰਿਹਾ ਹੈ ਨਾ।
ਜਿਹੜਾ ਹੁਣ ਮੈਚ ਖੇਡਿਆ ਜਾਵੇਗਾ, ਇਹ ਬਰੇ ਸਾਹਿਬ ਤੇ ਰੋੜੀ ਦੀਆਂ ਟੀਮਾਂ ਦੇ ਵਿਚਕਾਰ ਹੋਵੇਗਾ। ਰੋੜੀ ਵਾਲੇ ਰਹਿੰਦੇ ਖਿਡਾਰੀ ਆ ਜਾਣਾ। ਬਰੇ ਸਾਹਿਬ ਦੀ ਟੀਮ ਆ ਜਾਓ, ਦਾ ਇੰਤਜ਼ਾਰ ਹੈ, ਨਹੀਂ ਸਕ੍ਰੈਚ ਕੀਤੀ ਜਾਵੇਗੀ ਬਰੇ ਸਾਹਿਬ ਦੀ ਟੀਮ। ਬਰੇ ਸਾਹਿਬ ਵਾਲੇ ਮੁੰਡੇ ਜਿਹੜੇ ਆ ਜਾਣਗੇ ਬਰੇ ਸਾਹਿਬ। ਇੱਕ ਮੇਰੀ ਬੇਨਤੀ ਹੈ ਬਾਈ, ਓਪਨ ਦੇ ਖਿਡਾਰੀਆਂ ਨੂੰ, ਦੇਖੋ ਯਾਰ ਟਾਈਮ ਤੇ ਝਾਤੀ ਮਾਰੋ, 6 ਵੱਜ ਗਏ ਯਾਰ, 5:30 ਵੱਜ ਗਏ ਆ। ਹੁਣ ਵੀ ਪਲੇਅਰ ਕਹਿੰਦੇ ਵੀ ਸਾਡਾ ਮੈਚ ਲੇਟ ਕਰ ਦਿਓ ਯਾਰ। ਹੁਣ ਵੀ ਪਲੇਅਰ ਕਹਿੰਦੇ ਵੀ ਸਾਡਾ ਮੈਚ ਲੇਟ ਕਰ ਦਿਓ। ਹਾਂ, ਉਤੋਂ ਨੰਬਰ ਵੀ ਕਹਿੰਦੇ ਅੱਜ ਖੁੱਲ੍ਹੇ ਦੇਣੇ ਆ। 16 ਟੀਮਾਂ ਨੇ ਵੀ ਰਾਜ, ਸਿੱਧੀਆਂ ਕੁਆਟਰ ਦੀਆਂ ਗੱਲਾਂ ਹੋਣਗੀਆਂ। 16 ਟੀਮਾਂ ਜਿਹੜੀਆਂ ਇਨਵਾਈਟ ਕੀਤੀਆਂ ਨੇ। ਹਾਂ, ਬਹੁਤ ਵੱਡਾ ਧੰਨਵਾਦ ਹੈ ਬਾਈ ਜੀ। ਆ ਲਾ ਹੂਟਰ ਯਾਰ। ਬਾਈ ਜੀ, ਬਰੇ ਸਾਹਿਬ ਦੀ ਟੀਮ ਸਕ੍ਰੈਚ ਹੋਣ ਲੱਗੀ ਆ ਜੀ, ਬਰੇ ਸਾਹਿਬ।
ਬਾਈ ਜੀ, ਬਰੇ ਸਾਹਿਬ ਦੀ ਟੀਮ ਯਾਰ, ਤੁਹਾਨੂੰ ਕਬੱਡੀ ਨੂੰ ਪਿਆਰ ਕਰਨ ਵਾਲੇ ਦੇਖੋ ਕਿੰਨੇ ਖੜੇ ਆ।
ਜਿਹੜੀ ਟੀਮ ਬਾਈ ਅਸੀਂ ਸਕ੍ਰੈਚ ਕਰਤੀ, ਉਹਨੂੰ ਕੋਈ ਕਿਰਾਇਆ ਨਹੀਂ ਮਿਲਣਾ। ਇਹ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ, ਧਿਆਨ ਰੱਖਿਓ ਬਾਈ। ਜਿਹੜੀ ਟੀਮ ਸਕ੍ਰੈਚ ਹੋਵੇ, ਉਹਨੂੰ ਕੋਈ ਕਿਰਾਇਆ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਦਿੱਤਾ ਜਾਊਗਾ। ਬਰੇ ਸਾਹਿਬ।
ਬਾਈ ਜੀ, ਬਰੇ ਸਾਹਿਬ ਦੀ ਟੀਮ ਆ ਜੇ। ਜਗਸੀਰ ਨੈਵਕਾ, ਗੁਰਪ੍ਰੀਤ ਪੀਤੀ ਭਾਗੂਕਾ, ਜਗਤਾਰ ਸੇਵਕ ਰਾਜਾ, ਨਾਜ਼ਮ ਤੋਤੀ ਜੱਗੀ, ਗੁਰਚਰਨ ਰਾਗੀ PSPCL। ਨਾਲ ਕਹਿੰਦੇ ਸਾਡਾ ਜਨਕ ਬਾਈ, ਨਾਲ ਕਹਿੰਦੇ ਬੀਟੀ ਮੈਡੀਕਲ ਵਾਲੇ ਵੀਰ, ਕਰਨੈਲ ਬਿਜਲੀ ਵਾਲਾ, ਸੁੱਖਾ ਵਾਲੀਆ, ਵਿਨੋਦ ਸ਼ਰਮਾ ਤੇ ਨਛੱਤਰ ਢਿੱਲੀ, ਇਹ ਸਾਰੇ ਵੀਰ ਜਿੱਥੇ ਵਾਸ ਹੁੰਦੇ ਆਪੋ ਆਪਣਾ ਸਨਮਾਨ ਲੈ ਜਾਣ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਜੀ।
ਭਾਈ ਯਾਰ, ਬਰੇ ਵਾਲੇ ਮੁੰਡੇ ਦੱਸ ਦਿਓ ਬਾਈ ਸਾਨੂੰ ਯਾਰ, ਇੱਕ ਬੰਦਾ ਆ ਕੇ।
ਵੀ ਖੇਡਣਾ ਜਾਂ ਨਹੀਂ ਖੇਡਣਾ ਯਾਰ।
ਯਾਰ ਸਾਡਾ ਕਿਉਂ ਹਲਕ ਸੁਕਾਇਆ ਭਾਈ ਬਣ ਕੇ ਯਾਰ, ਸਾਨੂੰ ਐਂ ਤਾਂ ਦੱਸ ਦਿਓ ਬਰੇ ਵਾਲੇ ਖੇਡੋਗੇ ਜਾਂ ਨਹੀਂ ਖੇਡਦੇ।
ਕਮੇਟੀ ਵਾਲਿਆਂ ਨੇ ਪੈਸੇ ਤੁਹਾਡੇ ਲਈ ਲਾਏ ਨੇ, ਪਰ ਜਿਹੜੇ ਆ ਭਰਾ ਸਵੇਰੇ 9:30 ਵਜੇ ਤੋਂ ਬੈਠੇ ਆ, ਇਹ ਤੁਹਾਡੇ ਲਈ ਬੈਠੇ ਆ। ਵੀਰ ਬਣ ਕੇ ਜੇ ਕਬੱਡੀ ਬਚਾਉਣੀ ਹੈ ਨਾ ਖਿਡਾਰੀ, ਉਹ ਤੁਹਾਡੇ ਹੱਥ ਦੇ ਵਿੱਚ ਆ। ਅੱਜ ਜਿਹੜੇ ਆ ਪਿਆਰ ਕਰਦੇ ਨਾ, ਤੁਹਾਡੇ ਲਈ ਆਪਣਾ ਟਾਈਮ ਕੱਢ ਕੇ ਆਉਂਦੇ ਆ, ਘਰੋਂ ਗਾਲਾਂ ਲੈਂਦੇ ਨੇ। ਜਿੱਦੇ ਇਹ ਹੁਣੋਂ ਹਟ ਗਏ ਨਾ, ਤੁਹਾਡੀ ਕਿਸੇ ਨੇ ਕਦਰ ਨਹੀਂ ਕਰਨੀ।
ਕਮੇਟੀ ਵਾਲੇ ਚਾਹੁੰਦੇ ਆ ਬਈ ਤੁਸੀਂ ਟਾਈਮ ਨਾਲ ਘਰੇ ਜਾਓ, ਟਾਈਮ ਨਾਲ ਮੈਚ ਹੋਣ।
ਹਰੀ ਲਈ ਬੜਿਆਂ ਦੇ ਮੁੰਡੇ ਆ ਜਾਣਗੇ ਜੀ, ਕੱਦੂ ਇੱਧਰ ਨੂੰ ਆ ਜਾ ਨੌਜਵਾਨਾਂ। ਬੜਿਆਂ ਦੇ ਮੁੰਡਿਆਂ ਨੂੰ ਬਈ ਲਾਲ ਚਕੌਰਾ ਜਿੱਤੇ ਆ ਕੇ ਤੇ ਠੀਕ ਆ ਬਾਈ, ਕਹਿੰਦਾ ਜੀ ਸਕ੍ਰੈਚ ਕਰ ਦੋ। ਆਹ ਕੱਦੂ ਭੱਤਿਆਂ ਵਾਲਾ ਸਾਡਾ ਵੀਰ ਨੇ ਕਬੱਡੀ ਵੀ ਬਹੁਤ ਤਗੜੀ ਖੇਡੀ ਹੈ। ਇਸ਼ਰੇ ਥੋੜਾ ਜਿਹਾ ਪਾਸੇ ਹੋ ਜਾ ਨੌਜਵਾਨਾਂ। ਕਹਿੰਦੇ ਤਾਂ ਉਹ ਕਹਿਣਾ ਵੀ ਸੀ ਕਬੱਡੀ ਚੋਂ ਹਨੇਰਾ ਦੂਰ ਹੋਣਾ ਚਾਹੀਦਾ ਹੈ। ਹਨੇਰਾ ਕਿਵੇਂ ਦੂਰ ਹੋਊਗਾ ਬਾਈ? ਹਰ ਇੱਕ ਪਲੇਅਰ ਕਮੇਟੀ ਦੀ ਗਲਤੀ ਕਰਨ ਵਾਲਾ ਵੀ ਕਮੇਟੀ ਆਏ ਆ, ਕਮੇਟੀ ਆਏ ਆ। ਹੁਣ ਪਹਿਲਾਂ ਤੁਸੀਂ ਐਂ ਦੇਖ ਲਓ ਵੀ 75 ਵਾਲੇ ਆਏ 2 ਵਜੇ, ਹੁਣ 5 ਵੱਜ ਗਏ। ਹੁਣ ਓਪਨ ਵਾਲੇ ਕਹਿੰਦੇ ਵੀ ਸਾਡਾ ਮੈਚ ਲੇਟ ਕਰ ਦਿਓ। ਹਨੇਰਾ ਕਿਉਂ ਹੁੰਦਾ ਕਬੱਡੀ ਦੇ ਵਿੱਚ? ਜੇ ਪਲੇਅਰ ਟਾਈਮ ਤੇ ਆਉਣਗੇ ਤਾਂ ਵਿੱਚੋਂ ਆ, ਇਹ ਲੋੜਵੰਦ ਵਿੱਚੋਂ ਆ, ਇਹ ਲੋੜਵੰਦ ਪਰਿਵਾਰ ਦੇ ਵਿੱਚੋਂ ਆ। ਇਹ ਕਹਿੰਦੇ ਦਰਸ਼ਕਾਂ ਦੀ ਕਚਹਿਰੀ 'ਚ ਗੇੜਾ ਲਾਊਗਾ ਤੇ ਜਿੰਨੀ ਵੀ ਹੋ ਸਕੇ ਜ਼ਰੂਰ ਹੈਲਪ ਕਰੋ। ਇੱਕ ਦੋ ਆਪਰੇਸ਼ਨ ਹੋ ਗਏ ਆ, ਇੱਕ ਦੋ ਆਪਰੇਸ਼ਨ।